ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚੈਨਲ ਪੰਜਾਬ ਫੋਰਕਾਸਟ ਤੇ ਸਵਾਗਤ ਕਰਦੇ ਹਾਂ ਅਸੀਂ। ਤੁਸੀਂ ਸਾਡੇ ਚੈਨਲ ਤੇ ਫਿਰ ਤੋਂ ਜੁੜ ਗਏ ਹੋ। ਸਭ ਤੋਂ ਪਹਿਲਾਂ ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਦੇਵੇ। ਤੇ ਅੱਜ ਅਸੀਂ ਗੱਲ ਕਰਦੇ ਹਾਂ ਕਿ ਸਾਨੂੰ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਨੇ ਅੱਜ ਕੱਲ੍ਹ, ਕਿਉਂਕਿ ਅੱਜ ਕੱਲ੍ਹ ਹੀ ਰੁੱਖਾਂ ਦਾ ਸਮਾਂ ਹੈ। ਸੋ ਸਾਉਣ ਦਾ ਮਹੀਨਾ ਆਉਣ ਵਾਲਾ ਹੈ। ਸੋ ਇਸ ਵਿੱਚ ਵੱਧ ਤੋਂ ਵੱਧ ਰੁੱਖ ਲਗਾਏ ਜਾਣ ਤਾਂ ਕਿ ਇਹ ਜੋ ਪ੍ਰਦੂਸ਼ਿਤ ਹੋ ਰਿਹਾ ਅੱਜ ਕੱਲ੍ਹ ਦਾ ਸਾਡਾ ਵਾਤਾਵਰਨ, ਇਸ ਤੋਂ ਸਾਨੂੰ ਸੁੱਖ ਦਾ ਸਾਹ ਆਵੇ, ਜਿਸ ਨਾਲ ਸਾਡਾ ਆਉਣ ਵਾਲਾ ਸਮਾਂ ਵਧੀਆ ਨਿਕਲੇ। ਦਰੱਖਤ ਜਿਵੇਂ ਪਿੱਪਲ, ਕਿੱਕਰ ਅਤੇ ਬਰਬੋਟਾ, ਤੂਤ, ਜਾਮਣ, ਨਿੰਮ ਅਜਿਹੇ ਦਰੱਖਤ ਲਗਾਓ, ਜਿਸ ਨਾਲ ਮੀਂਹਾਂ ਦੀ ਵਾਪਸੀ ਹੋਵੇ ਅਤੇ mansoon ਵੀ ਇਸ ਵਾਰ mansoon ਵੀ ਬਹੁਤ ਵਧੀਆ ਨਿਕਲੇ। ਸੋ ਜਦੋਂ ਵੀ ਅਸੀਂ ਇਹੋ ਜਿਹੇ ਰੁੱਖ ਲਗਾਵਾਂਗੇ ਤਾਂ ਇਸ ਨਾਲ ਇੱਕ ਤਾਂ ਕਿਉਂਕਿ pollution 'ਤੇ ਪ੍ਰਭਾਵ ਘੱਟ ਪਵੇਗਾ ਅਤੇ ਇੱਕ ਜੋ ਕਿ ਤਾਜ਼ੀ ਹਵਾ ਮਿਲੇਗੀ, ਇੱਕ ਬਿਮਾਰੀਆਂ ਨੂੰ ਰਾਹਤ ਮਿਲੇਗੀ ਅਤੇ ਇਹ ਸਮੇਂ ਵਿੱਚ ਹਮੇਸ਼ਾ ਵਧੀਆ ਲਿਆਉਣ ਦੀ ਸਾਡਾ ਕੰਮ ਕਰੇਗਾ, ਕਿਉਂਕਿ oxygen ਕਰਕੇ ਜੋ ਕਿ ਅਸੀਂ ਜੀਅ ਪਾਉਂਦੇ ਹਾਂ। ਜੇਕਰ ਅਸੀਂ ਰੁੱਖ ਕੱਟਾਂਗੇ ਤਾਂ ਸਾਡੇ ਜੋ ਕਿ ਆਉਣ ਵਾਲੀ ਪੀੜ੍ਹੀ ਹੈ, ਉਹ ਵੀ ਖਰਾਬ ਹੋਣ ਦੀ ਹੋਣ ਦੀ ਜਾਪ ਰਹੀ ਹੈ। ਸੋ ਵੱਧ ਤੋਂ ਵੱਧ ਰੁੱਖ ਲਗਾਓ, ਬੂਟਿਆਂ ਨੂੰ ਪਾਣੀ ਲਗਾਓ ਅਤੇ ਪਲੀਜ਼ ਕਿਰਪਾ ਕਰਕੇ ਤੁਸੀਂ ਆਉਣ ਵਾਲਾ ਸਮਾਂ ਬਚਾ ਲਵੋ, ਨਹੀਂ ਤਾਂ ਬਹੁਤ ਮਾੜਾ ਅਸਰ ਹੋਣ ਵਾਲਾ ਹੋਵੇਗਾ। ਸੋ ਵੱਧ ਤੋਂ ਵੱਧ ਰੁੱਖ ਲਗਾਇਓ ਤਾਂ ਕਿ ਸਾਡਾ ਪੰਜਾਬ, ਭਾਰਤ ਖੁਸ਼ਹਾਲੀ ਜੀਵਨ ਭਰਿਆ ਮਿਲੇ। ਪਹਿਲਾਂ ਪੰਜਾਬ ਵਿੱਚ ਤੇਤੀ ਕਰੋੜ ਜੋ ਕਿ ਬੂਟੇ ਹੁੰਦੇ ਸਨ, ਸੋ ਲਗਭਗ ਹੁਣ ਜਨਸੰਖਿਆ ਘੱਟ ਗਈ ਹੈ ਅਤੇ ਜਨਸੰਖਿਆ ਵਧਾਉਣੀ ਹੈ, ਬੂਟੇ ਘਟਾਉਣੀ ਹੈ, ਵੱਧ ਤੋਂ ਵੱਧ ਰੁੱਖ ਲਗਾਓ। ਹਰ ਪਿੰਡ ਵਿੱਚ ਘੱਟੋ ਘੱਟ ਤਿੰਨ ਜਾਂ ਚਾਰ ਲੱਖ ਅਜਿਹੇ ਮੋਟੇ ਦਰੱਖਤ ਲਗਾਓ, ਜਿਸ ਨਾਲ ਮੀਂਹਾਂ ਦੀ ਵਾਪਸੀ ਹੋਵੇ। ਇਹ ਮੈਂ ਗੱਲ ਕਹਿਣ ਵਾਲਾ ਨਹੀਂ ਹਾਂ, ਇਹ ਮੈਂ ਵੀਡੀਓ ਭਾਈ ਦੇਖਣੀ ਹੈ ਜਾਂ ਤੁਹਾਡਾ ਕਮੈਂਟ ਦੇਖਣਾ ਹੈ ਕਿ ਤੁਸੀਂ ਕਿੰਨੀ ਗੱਲ ਮੇਰੀ ਮੰਨਦੇ ਹੋ ਕਿ ਨਹੀਂ ਮੰਨਦੇ। ਧੰਨਵਾਦ।